ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਧਿਆਨ ਨਾਲ ਗੱਲ ਸੁਣਨ ਵਾਲੀ ਹੈ ਬਾਈ ਜੀ। ਸਿੱਖੀ ਖੰਡਿਓਂ ਤਿੱਖੀ ਤੇ ਵਾਲੋਂ ਨਿੱਕੀ। ਇੱਕ ਕੋਈ ਮੇਰਾ ਵੀਰ ਅੰਮ੍ਰਿਤ ਛਕਣ ਨੂੰ ਕਹਿੰਦਾ ਹੈ, ਉਹ ਕਹਿੰਦੀ ਤੂੰ ਮਨ ਬਣਾ ਲਾ ਮਹੀਨੇ ਦੋ ਮਹੀਨਿਆਂ ਦੇ ਵਿੱਚ। ਕਹਿੰਦੀ ਸਿੱਖ ਬਣ ਕੇ ਸਿੱਖੀ ਦੇ ਵਿੱਚ ਬੜੀਆਂ ਔਕੜਾਂ ਨੇਗੀਆਂ, ਗੁਰੂ ਦੇ ਸਿੱਖਾਂ ਨੂੰ ਸੀਸ ਵੀ ਕਟਾਉਣਾ ਪੈਂਦਾ ਹੈ। ਸੀਸ ਕਟਾ ਲੇਗਾ? ਲਓ ਸਿੱਖੀ ਉਸ ਜਿਹੜਾ ਸਿੱਖ ਬਣਨਾ ਚਾਹੁੰਦਾ ਉਹਨੂੰ ਕੀ ਕਹਿ ਰਹੀ ਆ? ਵੇ ਮੈਂ ਸਿੱਖੀ ਖੰਡਿਓਂ ਤਿੱਖੀ ਤੇ ਬਾਲੋਂ ਨਿੱਕੀ, ਮੈਂ ਹਾਂ ਸਿੱਖੀ ਖੰਡਿਓਂ ਤਿੱਖੀ ਤੇ ਬਾਲੋਂ ਨਿੱਕੀ, ਪੂਰ ਤੈਥੋਂ ਆਇਆ ਜਾਣਾ ਨੀ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਜਾਣਾ ਨੀ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਜਾਣਾ ਨੀ। ਸਦਾ ਨੰਦ ਦਾ ਸੀਸ ਕਟਾ ਕੇ ਚਾਂਦਨੀ ਚੌਂਕ ਰਖਾਇਆ, ਸਦਾ ਨੰਦ ਦਾ ਸੀਸ ਕਟਾ ਕੇ ਚਾਂਦਨੀ ਚੌਂਕ ਰਖਾਇਆ, ਭਾਈ ਜੈਤੇ ਨੂੰ ਦੇ ਕੇ ਊਰਮਾ ਗੁਰਾਂ ਦਾ ਸੀਸ ਝੁਕਾਇਆ, ਭਾਈ ਜੈਤੇ ਨੂੰ ਦੇ ਕੇ ਊਰਮਾ ਗੁਰਾਂ ਦਾ ਸੀਸ ਝੁਕਾਇਆ। ਮਜ਼੍ਹਬੀ ਸਿੱਖਾਂ ਦੇ ਵਾਂਗੂ, ਮਜ਼੍ਹਬੀ ਸਿੱਖਾਂ ਦੇ ਵਾਂਗੂ ਬੋਲ ਪੁਗਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ। ਮਹਾਂ ਸਿੰਘ ਨੂੰ ਵੇਖ ਲਾ ਪੜ੍ਹ ਕੇ ਮਿੱਟੀ ਵਿੱਚ ਮਿਲਾਇਆ, ਮਾਈ ਭਾਗੋ ਨੂੰ ਦੇ ਕੇ ਸ਼ਕਤੀ ਜੰਗ ਦੇ ਵਿੱਚ ਲੜਾਇਆ, ਮਾਈ ਭਾਗੋ ਨੂੰ ਦੇ ਕੇ ਸ਼ਕਤੀ ਜੰਗ ਦੇ ਵਿੱਚ ਲੜਾਇਆ। ਮਹਾਂ ਸਿੰਘ ਦੇ ਵਾਂਗੂ, ਮਹਾਂ ਸਿੰਘ ਦੇ ਵਾਂਗੂ ਪੱਤਰ ਪੜ੍ਹਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ। ਤੂੰ ਸੁਖਪਾਲ ਸਹੋਤਿਆ ਵਚਨੋਂ ਝੂਠਾ ਪੈ ਜੇਗਾ, ਤੂੰ ਸੁਖਪਾਲ ਸਹੋਤਿਆ ਵਚਨੋਂ ਝੂਠਾ ਪੈ ਜੇਗਾ, ਦੁਨੀ ਚੰਦ ਦੇ ਵਾਂਗੂ ਵੇ ਲੱਤ ਤੁੜਾ ਕੇ ਬਹਿ ਜੇਗਾ, ਦੁਨੀ ਚੰਦ ਦੇ ਵਾਂਗੂ ਵੇ ਲੱਤ ਤੁੜਾ ਕੇ ਬਹਿ ਜੇਗਾ। ਲੈ ਕੇ ਨਾਗਣੀ ਮੱਥਾ ਹਾਥੀ ਨਾਲ, ਲੈ ਕੇ ਨਾਗਣੀ ਮੱਥਾ ਹਾਥੀ ਨਾਲ ਲਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ, ਨਾ ਕਰ ਮੈਨੂੰ ਪਿਆਰ ਵੇ ਸੀਸ ਕਟਾਇਆ ਨਹੀਂ ਜਾਣਾ। ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੇ ਰੱਬ ਵਰਗੇ ਸਰੋਤਿਆਂ ਨੂੰ, ਕਵਿਤਾ ਵਧੀਆ ਵਧੀਆ ਲੱਗੀ, ਅੱਗੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।